2014 ਮਾਡਲ ਆ ਬਾਈ ਜੀ। ਟਾਇਰ ਆ 90 95 ਪੈਸੇ ਟਾਇਰ ਹੈ ਜੀ, ਸਾਫ ਕੰਡੀਸ਼ਨ ਦੇ ਆ।
ਕਿੰਨੀ ਜੀ?
4,95,000 ਰੁਪਏ ਡਿਮਾਂਡ ਆ ਜੀ।
495 ਆ ਹਨਾ?
ਹਾਂਜੀ, ਹਾਂ।
ਤੇ ਡਿਸਕਾਊਂਟ ਬਾਈ ਜੀ?
ਡਿਸਕਾਊਂਟ ਦੇ ਦਾਂਗੇ ਬਾਈ ਜੀ 4,70,000 ਦਾ।
ਹੁਣ ਆਪਾਂ 3630।
2000 ਮਾਡਲ ਆ ਜੀ।
2000 ਮਾਡਲ ਆ ਗਿਆ, 3,10,000।
ਹਾਂਜੀ, ਨੰਬਰ ਪੰਜਾਬ ਆ ਜੀ।
ਪੰਜਾਬ ਨੰਬਰ ਆ ਗਿਆ ਹਨਾ?
ਅਗਲੇ ਟਾਇਰ 750 ਦੇ ਪਾਏ ਹੋਏ ਆ ਬਾਈ ਜੀ ਨਵੇਂ।
750 ਦੇ ਆ।
ਹਾਂਜੀ।
ਆ ਬਈ ਨਵੇਂ ਆ ਯਾਰ ਜਮਾ ਹਨਾ?
ਹਾਂ, ਜਮਾ ਨਵੇਂ ਆ ਬਾਈ ਜੀ।
ਜਮਾ ਨਵੇਂ ਆ ਬਾਈ। ਡਿਮਾਂਡ ਦੀ ਗੱਲ ਕਰੀਏ?
3,10,000 ਰੁਪਏ ਰੇਟ ਆ ਜੀ ਇਹਦਾ।
3.10 ਆ ਹਨਾ?
ਹਾਂਜੀ।
ਤੇ ਡਿਸਕਾਊਂਟ ਫਿਰ ਕਿੰਨਾ ਕਰੋਗੇ?
ਉਹ ਦੇ ਦਾਂਗੇ ਜੀ 2,80,000 ਦਾ। ਇਹ 2007 ਮਾਡਲ ਟਰੈਕਟਰ ਹੈ ਜੀ।
ਠੀਕ ਆ।
325 ਰੇਟ ਜੀ, ਟੌਪ ਮਾਡਲ ਟਰੈਕਟਰ ਹੈ ਇਹ ਵੀ।
ਬਾਈ ਜੀ, ਇਹ ਕਿਹੜੇ ਓਨਰ ਹੈ ਜੀ?
ਇਹ ਓਨਰ ਚੈੱਕ ਨਹੀਂ ਕਰਿਆ ਬਾਈ ਜੀ, ਸ਼ਾਇਦ ਫਸਟ ਹੋਵੇ ਜਾਂ ਸੈਕੰਡ ਹੋਊ ਵੱਧ ਤੋਂ ਵੱਧ।
ਫਸਟ ਸੈਕਿੰਡ ਦੋਨਾਂ ਵਿੱਚ ਇੱਕ ਹੋਊਗਾ।
ਹਾਂਜੀ ਹਾਂ।
ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੇ ਆ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਬਾਈ ਖੁਸ਼ਵਿੰਦਰ ਨਾਲ ਆਪਾਂ ਤੁਹਾਡੀ ਗੱਲਬਾਤ ਕਰਵਾਵਾਂਗੇ। ਸਾਰੇ ਜਿੰਨੇ ਵੀ ਟਰੈਕਟਰ ਬਾਈ ਵਰਗੇ ਇੱਥੇ ਮੰਡੀ ਦੇ ਵਿੱਚ ਲੈ ਕੇ ਆਏ ਆ ਤੇ ਸਾਰੇ ਦੇ ਸਾਰੇ ਆਪਾਂ ਦਿਖਾਵਾਂਗੇ, ਰੇਟ, ਡਿਸਕਾਊਂਟ, ਸਾਰੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ। ਜਸਵਿੰਦਰ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਠਾਕ ਹੋ ਜੀ?
ਹਾਂਜੀ, ਬਹੁਤ ਵਧੀਆ ਜੀ।
ਤੇ ਬਾਈ ਜੀ, ਕਿੰਨੇ ਟਰੈਕਟਰ ਆਪਾਂ ਲੈ ਕੇ ਆਏ ਆ ਜੀ ਅੱਜ?
ਟਰੈਕਟਰ 7-8 ਟਰੈਕਟਰ ਹੈਗੇ ਆ ਬਾਈ ਜੀ।
ਠੀਕ ਹੈ ਜੀ। ਤੇ ਬਾਈ ਜਿੱਥੇ ਆਪਾਂ ਖੜੇ ਆ, ਇਹ ਪਲਾਟ ਕਿੰਨੇ ਨੰਬਰ ਹੈ ਜੀ?
ਹਾਂ, 20 ਨੰਬਰ ਪਲਾਟ ਹੈ ਜੀ ਇਹ, ਤਲਵੰਡੀ ਸਾਬੋ।
20 ਨੰਬਰ ਜੀ।
ਹਾਂ, ਰੋੜੀ ਰੋਡ ਤੇ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਜੀ, ਆਪਣੇ ਪਲਾਟ ਦੇ ਵਿੱਚ ਹੋਰ ਵੀ ਟਰੈਕਟਰ ਹੁੰਦੇ ਆ, ਮਤਲਬ ਕਿ ਗੋਡਾਊਨ ਦੇ ਵਿੱਚ?
ਹਾਂ, ਗੋਡਾਊਨ 'ਚ ਆਪਣੇ ਲਗਭਗ ਹੁੰਦੇ ਆ ਜੀ
ਐਟ ਏ ਟਾਈਮ ਤੇ ਕਿੰਨੇ ਕੁ ਟਰੈਕਟਰ ਅਵੇਲੇਬਲ ਹੁੰਦੇ ਆ ਜੀ?
10 ਕੁ ਟਰੈਕਟਰ ਹੁੰਦੇ ਆ, 10 12 ਟਰੈਕਟਰ।
10 ਕੁ ਟਰੈਕਟਰ।
ਹਾਂਜੀ।
ਠੀਕ ਹੈ ਜੀ। ਲੈ ਬਈ, ਕੋਸ਼ਿਸ਼ ਆਪਾਂ ਇਹ ਕਰਾਂਗੇ ਵੀ ਆਪਾਂ ਘੱਟ ਤੋਂ ਘੱਟ ਟਾਈਮ ਦੇ ਵਿੱਚ ਵੱਧ ਤੋਂ ਵੱਧ ਟਰੈਕਟਰ ਦਿਖਾਈਏ। ਸ਼ੁਰੂ ਕਰੀਏ ਫਿਰ ਬਾਈ?
ਹਾਂ, ਜ਼ਿਆਦਾ ਆਪਾਂ ਅੱਜ ਹਾਲੈਂਡ ਹੀ ਦਿਖਾਵਾਂਗੇ, 3 ਸਪੀਡ ਹੈਗੇ।
ਲੈ ਵੀ ਹੁਣ ਆਪਾਂ ਹਾਲੈਂਡ ਤੋਂ ਸ਼ੁਰੂ ਕਰਨ ਲੱਗੇ ਆ ਬਾਈ। ਕਿਹੜਾ ਮਾਡਲ ਆ ਬਾਈ ਜੀ?
ਇਹ 2014 ਮਾਡਲ ਆ ਬਾਈ ਜੀ।
ਠੀਕ ਆ।
3 ਸਪੀਡ ਟਰੈਕਟਰ ਹੈ, MRF ਦੇ ਚਾਰੇ ਟਾਇਰ ਹੈ ਇਹਦੇ।
ਠੀਕ ਹੈ ਜੀ।
ਟਾਇਰ ਹੈ 90 95 ਪੈਸੇ ਟਾਇਰ ਹੈ ਜੀ, ਸਾਫ ਕੰਡੀਸ਼ਨ ਦੇ ਆ।
ਠੀਕ ਹੈ ਜੀ।
ਹਾਂਜੀ, ਰਿਮ ਰੁਮ ਦਿਖਾ, ਬਹੁਤ ਸੋਹਣੇ ਪਏ ਆ।
ਬਹੁਤ ਸੋਹਣੇ। ਤੇ ਬਾਈ ਇਹ ਕਿਤੇ ਕਲਮ ਵਗੈਰਾ ਤਾਂ ਨਹੀਂ ਲੱਗੀ ਹੋਈ?
ਨਹੀਂ ਨਹੀਂ, ਬਹੁਤ ਘੱਟ ਬਾਈ ਜੀ।
ਠੀਕ ਆ।
ਸਾਰੇ ਟਰੈਕਟਰ ਹੀ ਆਪਣੇ ਜ਼ਿਆਦਾਤਰ ਜੈਨੂਅਨ ਹੀ ਹੁੰਦੇ ਹੈਗੇ।
ਜੈਨੂਅਨ ਕੰਡੀਸ਼ਨ ਦੇ ਆ।
ਹਾਂਜੀ ਹਾਂ।
ਲੈ ਬਈ ਹੁਣ ਆਪ।
ਡਬਲ ਡਿਸਟ੍ਰੀਬਿਊਟਰ ਹੈ, ਟੌਪ ਮਾਡਲ ਟਰੈਕਟਰ ਆ ਬਾਈ ਜੀ।
ਠੀਕ ਹੈ ਜੀ।
ਹਾਂ,
ਡੰਡਾ ਫੱਟੀ ਸਾਰਾ ਕੁਝ ਮਿਲ ਜੂਗਾ ਨਾਲ।
ਸਾਰਾ।
ਤੇ ਮਰਗਾੜ ਵਗੈਰਾ ਬਾਈ ਚੰਗੀ ਤਰ੍ਹਾਂ ਚੈੱਕ ਕਰ ਲਓ, ਬਹੁਤ ਸਮਾਈ ਦੇ ਵਿੱਚ ਰੱਖਿਆ ਹੋਇਆ ਟਰੈਕਟਰ ਆ, ਉੱਤੋਂ ਤੋਂ ਤੇ ਥੱਲੇ ਤੋਂ।
ਵਿੱਚੋਂ ਵਿੱਚੋਂ ਦਿਖਾ, ਡਬਲ ਡਿਸਟ੍ਰੀਬਿਊਟਰ ਵਾਲਾ ਟਰੈਕਟਰ ਹੈਗਾ।
ਜੀ ਬਾਈ। ਲੈ ਬਾਈ, ਹੁਣ ਇਧਰਲੀ ਸਾਈਡ ਤੋਂ ਇੰਜਣ ਤੇ।
ਹਾਂ, ਟਾਇਰ ਚਾਰੇ ਹੀ MRF ਦੇ ਹੈਗੇ
ਜੀ ਬਾਈ,
ਆ। ਵਿੱਚੋਂ ਵਿੱਚੋਂ ਦਿਖਾ ਦੇ ਕੰਡੀਸ਼ਨ ਇਹਦੀ, ਟਰੈਕਟਰ ਬਹੁਤ ਸੋਹਣਾ ਗਾ।
ਬਿਲਕੁਲ ਬਾਈ, ਜੈਨੂਅਨ ਕੰਡੀਸ਼ਨ ਆ ਬਿਲਕੁਲ ਇੰਜਨ ਦੀ, ਸਾਰਾ ਡਰਾਈ ਪਿਆ ਹੋਇਆ ਇੰਜਨ ਆ।
ਬਾਕੀ ਜ਼ਿਆਦਾਤਰ ਬਾਈ ਜੀ ਇਹਦੀ ਨਾ ਆਵਾਜ਼ ਮਗਰਲੇ ਹਿੱਸੇ ਦੀ ਹਾਲੈਂਡ ਦੀ ਸ਼ਿਕਾਇਤ ਆ ਬਹੁਲੀ ਹੁੰਦੀ ਹੈ, ਇਹਦੀ ਬਹੁਤ ਘੱਟ ਆਵਾਜ਼ ਆ ਜੀ, ਬਹੁਤ ਘੱਟ ਆ ਜੀ, ਜਮੇ ਨਹੀਂ ਆਉਂਦੀ ਹੈਗੀ।
ਠੀਕ ਆ। ਇਹਦੀ ਆਉਂਦੀ ਤਾਂ ਨਹੀਂ?
ਜੇ ਕੋਈ ਬੰਦਾ ਚਲਾ ਕੇ ਵੇਖੇ, ਉਹਨੂੰ ਆਪਣੇ ਆਪ ਜੱਜਮੈਂਟ ਆ ਜੂਗੀ।
ਠੀਕ ਆ ਬਾਈ ਜੀ। ਹਾਂ, ਠੀਕ ਹੈ ਜੀ।
ਹਾਂ,
ਲੈ ਵੀ ਪਾਵਰ ਦੇ ਵਿੱਚ ਆ ਗਿਆ। ਤੇ ਬਾਈ ਜੀ, ਹੁਣ ਆਪਾਂ ਇਹਦੀ ਡਿਮਾਂਡ ਦੀ ਗੱਲ ਕਰੀਏ, ਡਿਮਾਂਡ ਕਿੰਨੀ ਜੀ?
4,95,000 ਰੁਪਏ ਡਿਮਾਂਡ ਆ ਜੀ।
495 ਆ ਹਨਾ?
ਹਾਂਜੀ ਹਾਂ।
ਤੇ ਡਿਸਕਾਊਂਟ ਬਾਈ ਜੀ?
ਡਿਸਕਾਊਂਟ ਦੇ ਦਾਂਗੇ ਬਾਈ ਜੀ 4,70,000 ਦਾ।
470 ਦਾ।
ਹਾਂਜੀ।
470 ਦਾ ਬਾਈ।
ਹਾਂਜੀ,
ਠੀਕ ਆ, 25,000 ਰੁਪਏ ਡਿਸਕਾਊਂਟ ਹੋ ਗਿਆ।
25 ਹੋ ਗਿਆ ਹਨਾ?
ਹਾਂਜੀ ਹਾਂਜੀ ਹਾਂਜੀ
25,000 ਰੁਪਇਆ ਬਾਈ ਡਿਸਕਾਊਂਟ ਹੋ ਗਿਆ ਤੇ ਬਾਕੀ ਮੌਕੇ ਤੇ ਬਾਈ ਯਾਰ ਕੇ ਹੋਰ ਮਾਣ ਤਾਣ ਕਰ ਦੇਣਗੇ, ਠੀਕ ਆ ਜੀ ਬਾਈ ਜੀ।
ਹਾਂ ਹਾਂਜੀ ਹਾਂਜੀ, ਉਹ ਸੌਦਾ ਵੇਲੇ ਹੋ ਜਾਂਦਾ, ਕੋਈ ਗੱਲ ਨਹੀਂ।
ਤੇ ਹੁਣ ਆਪਾਂ ਇਸ ਤੋਂ ਬਾਅਦ ਕਿਹੜਾ ਟਰੈਕਟਰ ਦਿਖਾਉਣ ਲੱਗੇ ਆ ਜੀ?
ਹਾਲੈਂਡ ਹੀ ਹੈ ਜੀ ਅੱਗੇ, 5500 ਹਾਲੈਂਡ ਹੈਗਾ।
5500 ਆ ਗਿਆ ਹਨਾ,
ਹਾਂਜੀ, ਇਹ ਟਰੈਕਟਰ ਬਾਈ ਜੀ ਆਪਣਾ ਹੈਗਾ 2012 ਮਾਡਲ, ਨਹੀਂ 2010 ਮਾਡਲ ਹੈ ਜੀ।
2010 ਕੇ ਬਾਅਦ ਹਾਂ 2010 ਆ ਗਿਆ।
ਹਾਂਜੀ ਹਾਂਜੀ,
ਠੀਕ ਆ ਬਾਈ ਜੀ। ਤੇ ਜੇ ਹੁਣ ਬਾਈ ਜੀ ਇਹਦੀ ਡਿਮਾਂਡ ਦੀ ਗੱਲ ਕਰੀਏ, ਡਿਮਾਂਡ ਕਿੰਨੀ ਹੈ
ਟਾਇਰ ਟਰੈਕਟਰ ਦੇ ਦਿਖਾ ਦਿਓ, 80 ਕੁ ਪੈਸੇ ਟਾਇਰ ਹੈ ਜੀ, 3 ਸਪੀਡ ਤੇ ਟਰੈਕਟਰ ਹੈ।
ਜੀ ਬਾਈ?
ਟਰੈਕਟਰ ਸਾਰਾ ਓਰੀਜਨਲ ਹੈ ਇਹ, ਜੈਨੂਅਨ ਟਰੈਕਟਰ ਹੈਗਾ।
ਹਾਂਜੀ ਹਾਂਜੀ, ਜੈਨੂਅਨ ਆ,
ਆ ਪੈਰ ਪੂਰ ਦਾ ਤੇ ਰੰਗ ਦਿਖਾਓ ਕਿੰਨਾ ਪਿਆ।
ਹਾਂ ਬਿਲਕੁਲ ਜੈਨੂਅਨ ਕੰਡੀਸ਼ਨ ਆ ਬਾਈ।
3, ਹਾਂਜੀ, 3 ਸਪੀਡ ਵਾਲਾ ਹੈਗਾ।
ਠੀਕ ਆ ਜੀ। ਇੰਜਨ ਦੀ ਤੇ ਸ਼ੋਅ ਦੀ ਬਾਈ ਚਮਕ ਤੁਹਾਡੇ ਸਾਹਮਣੇ ਆ।
ਆ ਸਟਿੱਕਰ ਸਟੁੱਕਰ ਨਾਲ ਦੇ ਆ ਬਾਈ ਜੀ, ਹਜੇ ਚੇਂਜ ਨਹੀਂ ਹੋਏ ਇਹਦੇ।
ਹਾਂ, ਸਟਿੱਕਰ ਨਾਲ ਦੇ ਆ ਬਾਈ।
ਡਬਲ ਡਿਸਟ੍ਰੀਬਿਊਟਰ ਹੈ, ਟੌਪ ਮਾਡਲ ਟਰੈਕਟਰ ਆ ਬਾਈ ਇਹ।
ਹਾਂ, ਤੇ ਰਿਮ ਰੂਮ ਬਾਈ ਸਾਰਾ ਕੁਝ ਓਰੀਜਨਲ ਆ।
ਰਿਮ ਰੁਮ ਸਾਰੇ ਓਰੀਜਨਲ ਆ ਬਾਈ ਜੀ ਇਹਦੇ। ਹਾਂਜੀ ਹਾਂਜੀ ਹਾਂਜੀ,
ਮਰਗਾੜ ਉੱਤੇ ਤੋਂ ਤੇ ਥੱਲੇ ਤੋਂ ਚੰਗੀ ਤਰ੍ਹਾਂ ਕਰ ਲਓ ਚੈੱਕ, ਤੇ ਚੰਗੀ ਕੰਡੀਸ਼ਨ ਦੇ ਵਿੱਚ ਛਤਰੀ ਆ, ਮਰਗਾੜ ਮਰਗੂੜ।
ਆਹ ਹੁੱਕ ਅੱਕ ਦੀ ਕੰਡੀਸ਼ਨ ਦਿਖਾਓ, ਟਾਪ ਲਿੰਕ ਵਗੈਰਾ, ਡਿਸਟ੍ਰੀਬਿਊਟਰ,
ਹਾਂ ਲਓ ਜੀ,
ਸਾਰੀ ਚੀਜ਼ ਇਹਦੇ ਬਾਈ ਜੀ ਨਾਲ ਦੀ ਹੈਗੀ।
ਠੀਕ ਆ ਬਾਈ ਜੀ। ਤੇ ਟਿਪ ਟੌਪ ਤਾਂ ਨਹੀਂ ਕਿਤੇ ਹੋਇਆ?
ਨਹੀਂ ਨਹੀਂ, ਇਹ ਨਹੀਂ ਹੋਇਆ ਜੀ ਕਿਤੋਂ ਵੀ।
ਤੇ ਨੰਬਰ ਕਿੱਥੋਂ ਦਾ ਜੀ?
ਇਹ ਨੰਬਰ ਹਰਿਆਣਾ ਬਾਈ ਜੀ, NOC ਮਿਲੂਗੀ, ਇਹ ਪਾਸਿੰਗ ਵਾਲਾ ਟਰੈਕਟਰ ਹੈ ਜੀ।
ਠੀਕ ਆ।
ਹਾਂਜੀ,
ਤੇ ਓਨਰ ਤਾਂ ਨਹੀਂ ਪਤਾ ਕਿਹੜੇ ਆ ਜੀ?
ਓਨਰ ਫਸਟ ਹੈ ਜੀ।
ਪਹਿਲੇ ਓਨਰ ਆ।
ਹਾਂਜੀ ਹਾਂਜੀ ਹਾਂਜੀ,
ਠੀਕ ਆ ਬਾਈ ਜੀ। ਤੇ ਆਹ ਕਿਹੜੇ ਸੀ ਹਾਲੈਂਡ ਜਿਹੜਾ ਸੀਗਾ?
ਇਹ ਦੂਜੇ ਓਨਰ ਹੈ ਜੀ।
ਇਹ ਸੈਕੰਡ ਓਨਰ ਆ ਗਿਆ, ਇਹ ਫਸਟ ਆ ਗਿਆ।
ਹਾਂਜੀ, ਇਹ ਫਸਟ ਹੈ। ਹਾਂਜੀ,
ਲਓ ਬਾਈ, ਤੇ ਜੇ ਹੁਣ ਬਾਈ ਇਹਦੇ ਡਿਸਕਾਊਂਟ ਦੀ ਆਪਾਂ ਗੱਲਬਾਤ ਕਰੀਏ, ਡਿਸਕਾਊਂਟ ਕਿੰਨਾ ਜੀ?
ਡਿਸਕਾਊਂਟ ਹੋ ਜੂ ਬਾਈ ਜੀ, ਕੋਈ ਗੱਲ ਨਹੀਂ। 4,35,000 ਰੁਪਏ ਰੇਟ ਹੈ ਜੀ ਇਹਦਾ।
435 ਦਾ ਰੇਟ ਆ, ਤੇ ਡਿਸਕਾਊਂਟ ਕਰਕੇ ਕਿੰਨੇ ਦਾ ਬਾਈ ਜੀ ਮਾਨਤਾਨ ਪੂਰਾ ਫੁੱਲ?
ਹਾਂਜੀ, ਇਹ ਦੇ ਦਾਂਗੇ 4,10,000 ਰੁਪਏ ਦਾ ਜੀ।
4.10 ਦਾ।
ਹਾਂਜੀ, ਹਾਂ, ਟਰੈਕਟਰ ਇੰਜਨ ਗੇਅਰ ਦਾ ਬਹੁਤ ਚੰਗਾ ਬਾਈ ਜੀ, ਬਾਜਾ ਬੂਜਾ ਬਹੁਤ ਘੱਟ ਹੁੰਦੀਆਂ ਆਪਣੇ ਹਾਲੈਂਡਾਂ ਚੋਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਬਾਈ ਜੀ, ਠੀਕ ਹੈ ਜੀ।
ਹਾਂਜੀ,
ਲੈ ਬਾਈ ਟਰੈਕਟਰ ਤੁਹਾਨੂੰ ਮੋਟਾ ਮੋਟਾ ਸਾਰਾ ਦਿਖਾਤਾ, ਡਿਸਕਾਊਂਟ ਦੱਸਤਾ। ਹੁਣ ਆਪਾਂ 3630 2000 ਮਾਡਲ ਆ ਗਿਆ, ਬਿਲਕੁਲ ਜੈਨੂਅਨ ਕੰਡੀਸ਼ਨ ਆ ਬਾਈ ਟਰੈਕਟਰ ਦੀ।
2000 ਮਾਡਲ ਹੈ ਜੀ।
ਤੇ ਜੇ ਰੇਟ ਦੀ ਗੱਲ ਕਰੀਏ 3,10,000, ਪੰਜਾਬ ਨੰਬਰ ਆ ਗਿਆ ਹਨਾ, ਪੰਜਾਬ ਨੰਬਰ ਆ ਗਿਆ।
ਹਾਂਜੀ, ਨੰਬਰ ਪੰਜਾਬ ਹੈ ਜੀ। ਹਾਂਜੀ ਹਾਂਜੀ, ਅਗਲੇ ਟਾਇਰ ਜਮਾ ਨਵੇਂ ਬਾਈ ਜੀ ਇਹਦੇ, ਮਗਰਲੇ ਟਾਇਰ ਹੈਗੇ ਅੱਗੇ 80 ਪੈਸੇ।
ਤੇ ਬਾਈ ਹਾਂ 80 ਪੈਸੇ ਆ ਹਨਾ, ਹਾਂ ਅਪੋਲੋ ਦੇ।
ਹਾਂਜੀ, MRF ਦੇ ਟਾਇਰ ਹੈਗੇ ਅਪੋਲੋ। ਹਾਂਜੀ ਹਾਂਜੀ
ਠੀਕ ਹੈ ਜੀ। ਤੇ ਰਿਮ ਰੂਮ ਬਾਈ ਤੁਹਾਡੇ ਸਾਹਮਣੇ ਆ, ਬਿਲਕੁਲ ਜੈਨੂਅਨ ਕੰਡੀਸ਼ਨ ਆ, ਕਿਤੇ ਵੀ ਟਿਪ ਟੌਪ ਨਹੀਂ ਹੋਇਆ, ਸਾਰਾ ਇਹ ਟਰੈਕਟਰ ਆ ਬਾਈ ਬਿਲਕੁਲ ਡਰਾਈ ਆ।
ਹਾਂਜੀ ਹਾਂਜੀ, ਇਹ ਲੀਲੇ ਢਿੱਡ ਵਾਲਾ ਟਰੈਕਟਰ ਹੈ, ਡਿਮਾਂਡ ਇਹਦੀ ਵਧੀਆ ਜੀ।
ਹਾਂ ਜੀ,
ਹਾਂ, ਇੰਜਨ ਗੇਅਰ ਦਾ ਬਹੁਤ ਵਧੀਆ ਟਰੈਕਟਰ ਹੈਗਾ।
ਬਹੁਤ ਵਧੀਆ ਟਰੈਕਟਰ ਆ। ਛਤਰੀ ਛੁਤਰੀ ਛਤਰੀ ਛੁਤਰੀ ਸਾਰਾ ਕੁਝ ਬਾਈ ਲੱਗੀ ਹੋਈ ਆ ਨਵੀਂ।
ਨੰਬਰ ਪੰਜਾਬ ਆ, ਛਤਰੀ ਉਤਰੀ ਨਵੀਂ ਲਵਾਈ ਹੈ,
ਤੇ ਜੇ
ਸਾਦਾ ਸਟੀਅਰਿੰਗ, ਅਗਲੇ ਟਾਇਰ 750 ਦੇ ਪਾਏ ਹੋਏ ਆ ਬਾਈ ਜੀ ਨਵੇਂ।
750 ਦੇ ਆ, ਆ ਬਾਈ ਨਵੇਂ ਆ ਯਾਰ ਜਮਾ ਹਨਾ, ਜਮਾ ਨਵੇਂ ਆ ਬਾਈ।
ਹਾਂਜੀ, ਹਾਂ, ਜਮਾ ਨਵੇਂ ਆ ਬਾਈ ਜੀ।
ਲਓ ਜੀ, ਤੇ ਜੇ ਬਾਈ ਹੁਣ ਇਹਦੀ ਡਿਮਾਂਡ ਦੀ ਗੱਲ ਕਰੀਏ
3,10,000 ਰੁਪਏ ਰੇਟ ਹੈ ਜੀ ਇਹਦਾ।
3.10 ਆ ਹਨਾ, ਤੇ ਡਿਸਕਾਊਂਟ ਫਿਰ ਕਿੰਨਾ ਕਰੋਗੇ?
ਹਾਂਜੀ, ਉਹ ਦੇ ਦਾਂਗੇ ਜੀ 2,80,000 ਦਾ।
280 ਦਾ, 30,000 ਰੁਪਇਆ ਡਿਸਕਾਊਂਟ ਆ।
ਹਾਂਜੀ ਹਾਂਜੀ।
30,000 ਰੁਪਇਆ ਬਾਈ ਡਿਸਕਾਊਂਟ ਆ।
ਕੋਈ ਗੱਲ ਨਹੀਂ, ਮੌਕੇ ਤੇ ਹੋ ਜੂਗਾ ਜੀ ਕੁਝ ਹੁੰਦੇ ਹੋਏ।
ਬਾਕੀ ਮੌਕੇ ਤੇ ਹੋਰ ਮਾਨਤਾਨ ਹੋ ਜੂ।
ਹਾਂਜੀ ਹਾਂਜੀ।
ਲਓ ਜੀ, ਤੇ ਹੁਣ ਬਾਈ ਹਾਲੈਂਡ।
ਇਹ 2012 ਮਾਡਲ ਟਰੈਕਟਰ ਆ ਬਾਈ ਜੀ।
ਠੀਕ ਆ।
ਆਰਸੀ ਦੀ 13 ਦੀ ਹੈ, ਮਾਰਕੇ ਦੇ 12 ਦੇ ਹੈ।
ਠੀਕ ਹੈ ਜੀ।
ਹਾਂ, 3 ਸਪੀਡ 'ਚ ਹੈ, ਟੌਪ ਮਾਡਲ ਟਰੈਕਟਰ ਹੈ ਬਾਈ ਜੀ।
ਜੀ।
ਹਾਂ, ਟਾਇਰ ਟਰੈਕਟਰ ਦੇ ਹੈਗੇ 80 85 ਪੈਸੇ ਟਾਇਰ ਹੈ ਜੀ।
ਠੀਕ ਹੈ ਜੀ।
ਇੰਜਨ ਗੇਅਰ ਦਾ ਬਹੁਤ ਵਧੀਆ ਹੈ।
ਓਕੇ ਹੈ ਜੀ।
ਹਾਂਜੀ ਹਾਂਜੀ।
ਜਮਾ ਕੋਕਾ ਪੀਸ ਆ।
ਬਾਕੀ ਓਰੀਜਨਲ 3 ਸਪੀਡ ਹੈ ਜੀ, ਹੋਇਆ ਵੀ ਨਹੀਂ ਹੈਗੇ ਆਪਣੇ ਟਰੈਕਟਰ।
ਠੀਕ ਆ।
ਓਰੀਜਨਲ 3 ਸਪੀਡ ਟਰੈਕਟਰ ਹੈਗੇ।
ਠੀਕ ਆ ਬਾਈ ਜੀ।
ਹਾਂਜੀ।
ਬਿਲਕੁਲ ਚੰਗੀ ਕੰਡੀਸ਼ਨ ਦੇ ਵਿੱਚ ਆ।
ਡਬਲ ਡਿਸਟ੍ਰੀਬਿਊਟਰ ਇਹ ਹੈ ਜੀ, ਸਾਰੇ ਟਰੈਕਟਰ ਟੌਪ ਮਾਡਲ ਹੈ।
ਠੀਕ ਆ ਬਾਈ ਜੀ।
ਹਾਂਜੀ।
ਲਓ ਜੀ, ਤੇ ਬਾਈ ਜੀ ਹੁਣ ਜੇ ਆਪਾਂ ਡਿਸਕਾਊਂਟ ਦੀ ਗੱਲ ਕਰੀਏ, ਕਿੰਨਾ ਜੀ?
ਇਹ 4,85,000 ਰੁਪਏ ਰੇਟ ਹੈ ਜੀ।
485?
ਹਾਂਜੀ ਹਾਂਜੀ।
ਤੇ ਕਿੰਨਾ ਡਿਸਕਾਊਂਟ ਕਰਕੇ?
ਇਹ ਦੇ ਦਾਂਗੇ ਜੀ 4,65,000 ਰੁਪਏ ਦਾ।
465 ਦਾ?
ਹਾਂਜੀ।
20,000 ਰੁਪਏ ਡਿਸਕਾਊਂਟ ਆ।
ਹਾਂਜੀ ਹਾਂਜੀ ਹਾਂਜੀ।
ਲੈ ਵੀ 20,000 ਰੁਪਏ ਬਾਈ ਇਸ ਟਰੈਕਟਰ ਦੇ ਵਿੱਚੋਂ ਡਿਸਕਾਊਂਟ ਆ।
ਹਾਂਜੀ
ਬਾਕੀ ਮੌਕੇ ਦੇ ਉੱਪਰ ਹੋਰ ਮਾਨਤਾਨ ਹੋ ਜੂਗਾ।
ਹਾਂਜੀ ਹਾਂਜੀ
ਤੇ ਹੁਣ ਆਪਾਂ ਸੋਨਾਲੀਕਾ 60।
ਹਾਂਜੀ।
ਠੀਕ ਆ ਬਾਈ, ਇਹਦੇ ਮਾਡਲ ਬਾਰੇ ਦੱਸੋ ਜੀ।
ਇਹ 2007 ਮਾਡਲ ਟਰੈਕਟਰ ਹੈ ਜੀ।
ਠੀਕ ਆ।
325 ਰੇਟ ਜੀ, ਟੌਪ ਮਾਡਲ ਟਰੈਕਟਰ ਹੈ ਇਹ ਵੀ।
ਠੀਕ ਆ।
ਹਾਂਜੀ।
ਲੈ ਬਾਈ, ਟਾਇਰਾਂ ਟੂਰਾਂ ਬਾਰੇ ਜਾਣਕਾਰੀ ਦਿਓ ਜੀ।
ਟਾਇਰ ਟੂਰ ਦਿਖਾ ਦੇ, 70 ਕੁ ਪੈਸੇ ਟਾਇਰ ਹੈਗੇ ਜੀ ਲਗਭਗ।
ਚਾਰੋਂ ਟਾਇਰ।
ਹਾਂ, ਟਰੈਕਟਰ ਇਹ ਨਾਲ ਹੈ।
ਪੈੜਦਾਨ ਤੁਹਾਡੇ ਸਾਹਮਣੇ ਆ ਬਾਈ, ਆ ਸੀਲਾਂ ਸੂਲਾਂ ਹਜੇ ਤਾਂ ਉਵੇਂ ਆ।
ਹਾਂ, ਟੌਪ ਮਾਡਲ ਟਰੈਕਟਰ ਹੈ, 16 ਦੇ ਟਾਇਰਾਂ ਵਾਲਾ ਜੀ।
ਹਾਂ, ਲਓ ਬਾਈ, ਕਿਤੇ ਵੀ ਲੀਕੇਜ ਨਹੀਂ ਹੈਗੀ। ਇੱਥੋਂ ਸੀਲ ਚੈੱਕ ਕਰ ਲਓ, ਆਹ ਕਰ ਲਓ, ਇੱਥੋਂ ਕਰ ਲਓ, ਇੱਥੋਂ ਕਰ ਲਓ, ਜਿੱਥੋਂ ਮਰਜ਼ੀ ਚੈੱਕ ਕਰੋ। ਸਾਰਾ ਜਿਹੜਾ ਇੰਜਨ ਆ ਡਰਾਈ ਪਿਆ ਹੋਇਆ। ਤੇ ਹੁਣ ਆਪਾਂ ਬੈਕ ਸਾਈਡ ਤੋਂ ਦਿਖਾ ਦਿੰਨੇ ਆ।
ਟੌਪ ਮਾਡਲ ਹੈ, ਵੇਟ ਬੂਟ ਲੱਗਿਆ ਜੀ ਇਹਦੇ।
ਤੇ ਬਾਈ ਜੀ, ਇਹ ਕਿਹੜੇ ਓਨਰ ਹੈ ਜੀ?
ਇਹ ਓਨਰ ਚੈੱਕ ਨਹੀਂ ਕਰਿਆ ਬਾਈ ਜੀ, ਸ਼ਾਇਦ ਫਸਟ ਹੋਵੇ ਜਾਂ ਸੈਕੰਡ ਹੋਊ ਵੱਧ ਤੋਂ ਵੱਧ।
ਫਸਟ ਸਾਈਡ ਦੋਨਾਂ ਵਿੱਚ ਇੱਕ ਹੋਊਗਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਲੈ ਵੀ ਮਰਗਾੜ ਵਗੈਰਾ ਕਰ ਲਓ ਚੰਗੀ ਤਰ੍ਹਾਂ ਚੈੱਕ, ਜੈਨੂਇਨ ਕੰਡੀਸ਼ਨ ਆ, ਕਿਤੇ ਵੀ ਕੋਈ ਕਲਮ ਵਗੈਰਾ ਨਹੀਂ ਲੱਗੀ ਹੋਈ। ਠੀਕ ਆ। ਆਹ ਹੁੱਕ ਹੁੱਕ ਤੁਹਾਡੇ ਸਾਹਮਣੇ ਆ, ਜਿਹੜੀਆਂ ਗੁੱਲੀਆਂ ਗਾਲੀਆਂ ਉਵੇਂ ਪਈਆਂ ਆ, ਟਿਊਬਾਂ ਟਾਪਾਂ ਬਿਲਕੁਲ ਡਰਾਈ ਆ। ਤੇ ਬਾਈ ਜੀ ਹੁਣ ਜੇ ਇਹਦੇ ਡਿਸਕਾਊਂਟ ਦੀ ਗੱਲ ਕਰੀਏ?
ਡਿਸਕਾਊਂਟ ਹੋ ਜੂਗਾ ਜੀ, ਕੋਈ ਗੱਲ ਨਹੀਂ।
ਡਿਸਕਾਊਂਟ ਕਰਕੇ ਕਿੰਨੇ ਦਾ ਹੋ ਜਾਊਗਾ?
ਹਾਂਜੀ, 3 ਲੱਖ ਰੁਪਏ ਦਾ ਦੇ ਦਾਂਗੇ ਜੀ।
325 ਦਾ ਰੇਟ ਆ ਗਿਆ ਟੌਪ ਤਿੰਨ ਦਾ।
ਆ PB 13 number ਹੈ, ਪੰਜਾਬ ਨੰਬਰ ਟਰੈਕਟਰ ਹੈ ਜੀ।
ਠੀਕ ਆ।
ਹਾਂਜੀ
25,000 ਰੁਪਇਆ ਬਾਈ, ਤੇ ਬਾਕੀ ਮੌਕੇ ਦੇ ਉੱਪਰ ਹੋਰ ਬਾਈ ਵਰਗੇ ਮਾਨਤਾਨ ਕਰ ਦੇਣਗੇ।
ਹਾਂਜੀ।
ਠੀਕ ਆ।
ਹਾਂਜੀ, ਹੋ ਜੂ ਕੋਈ ਗੱਲ।
ਜੀ ਬਾਈ, ਤੇ ਹੁਣ ਬਾਈ ਜੀ?
ਅੱਗੇ 51 3 ਹੈ ਜੀ, ਜੌਂਡੀਅਰ।
ਠੀਕ ਆ।
ਇਹ ਟਰੈਕਟਰ ਹੈਗਾ ਜੀ 2004 ਮਾਡਲ ਟਰੈਕਟਰ ਆਪਣਾ।
2004 ਆ।
ਹਾਂਜੀ।
ਠੀਕ ਹੈ ਜੀ।
ਟਾਇਰ ਟੂਰ ਚੈੱਕ ਕਰਾ ਦੋ, 51 3 ਐਸ ਹੈ ਜੀ।
ਜੀ ਬਾਈ।
ਸਕੂਟਰ ਗੇਅਰ ਤੇ ਹੈ।
ਸਕੂਟਰ ਗੇਅਰ ਦੇ ਵਿੱਚ ਆ ਗਿਆ।
ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਤੇ ਬਾਈ ਟਾਇਰ ਕਿੰਨੇ ਪੈਸੇ ਪਏ ਹੋਏ ਆ?
ਟਾਇਰ ਹੈਗੇ ਜੀ 65 ਪੈਸੇ ਟਾਇਰ ਹੈਗੇ ਜੀ, 60 65 ਪੈਸੇ।
60 65 ਪੈਸੇ ਟਾਇਰ ਆ।
ਹਾਂਜੀ।
ਤੇ ਬੈਕ ਸਾਈਡ ਤੋਂ ਬਿਲਕੁਲ ਟਰੈਕਟਰ ਦੀ ਜਿਹੜੀ ਕੰਡੀਸ਼ਨ ਹੈ ਜੈਨੂਅਨ ਆ ਬਾਈ।
ਹਾਂ, ਚਲਾਈ ਚਲੂਈ ਦਾ ਵਧੀਆ ਜੀ ਟਰੈਕਟਰ।
ਚਲਾਈ ਦਾ ਵਧੀਆ।
ਹਾਂਜੀ ਹਾਂਜੀ।
ਠੀਕ ਹੈ ਜੀ। ਡੰਡਾ ਫੱਟੀ ਸਾਰਾ ਕੁਝ ਮਿਲ ਜੂਗਾ ਨਾਲ।
ਹਾਂਜੀ।
ਤੇ ਬਾਈ ਮਾਡਲ ਕਿਹੜਾ ਦੱਸਿਆ ਸੀ?
ਮਾਡਲ 2004 ਆ ਬਾਈ ਜੀ।
2004 ਮਾਡਲ ਆ।
ਹਾਂਜੀ।
ਠੀਕ ਹੈ ਜੀ।
ਇਹਦਾ ਐਫੀਡੈਵਿਟ ਤੇ ਹੀ ਹੋਊਗਾ, ਹਨਾ?
ਹਾਂਜੀ, ਐਫੀਡੇਵਿਟ ਤੇ ਨਾਂ ਨਹੀਂ ਹੁੰਦੇ।
ਇਹਦਾ ਐਫੀਡੇਵਿਟ ਤੇ ਹੋਊਗਾ।
2011 ਮਾਡਲ ਤੋਂ ਥੱਲੇ ਨਾਮ ਨਹੀਂ ਹੋਣੇ ਜੀ।
ਹਾਂ, 2011 12 ਤੋਂ ਬਾਅਦ ਨਾਮ ਨਹੀਂ ਜਾ ਹੁੰਦੇ।
ਹਾਂਜੀ,
ਠੀਕ ਹੈ ਜੀ। ਲੈ ਬਈ, ਇਹਦੀ ਜਿਹੜੀ ਡਿਮਾਂਡ ਆ 218, ਕਰ ਕਰਾ ਕੇ ਫਿਰ ਕਿੰਨੇ ਦਾ?
ਇਹ ਦੇ ਦਾਂ ਜੀ 1,90,000 ਦਾ।
190 ਦਾ।
ਹਾਂਜੀ।
ਠੀਕ ਹੈ, ਬਾਕੀ ਮੌਕੇ ਦੇ ਉੱਪਰ ਹੋਰ ਮਾਣ ਤਾਨ ਹੋ ਜਾਊਗਾ, ਹਨਾ?
ਹਾਂ, ਉਹਦਾ ਕੋਈ
ਬਿਲਕੁਲ ਸਾਫ਼ ਕੰਡੀਸ਼ਨ ਦਾ ਬਈ ਟਰੈਕਟਰ ਪਿਆ ਹੋਇਆ। ਤੇ ਹੁਣ ਉਸ ਤੋਂ ਬਾਅਦ
ਉਧਰ ਆ ਜਾਓ।
ਲਓ ਜੀ,
2004 ਮਾਡਲ ਆ ਹਾਲੈਂਡ ਆਪਣੇ ਕੋਲੇ।
855।
ਹਾਲੈਂਡ ਆ ਜੀ, ਹਾਲੈਂਡ 2004 ਮਾਡਲ।
ਅੱਛਾ, ਹਾਲੈਂਡ।
ਸਾਦਾ ਸਟੀਅਰਿੰਗ ਹੈ ਇਹ।
ਠੀਕ ਆ।
ਟਰੈਕਟਰ ਇੰਜਨ ਗੇਅਰ ਦਾ ਬਹੁਤ ਚੰਗਾ ਜੀ।
ਠੀਕ ਹੈ ਜੀ।
ਚਲਾਈ ਚਲੂਈ ਦਾ ਬਹੁਤ ਵਧੀਆ ਟਰੈਕਟਰ ਹੈਗਾ।
ਤੇ ਬਾਈ ਟਾਇਰ ਟੂਰ ਕਿੰਨੇ ਪੈਸੇ ਪਏ ਹੋਏ ਆ?
ਟਾਇਰ ਬਾਈ ਜੀ ਅਗਲੇ ਤਾਂ ਨਵੇਂ ਆ, 750 ਦੇ ਚੜਾਏ ਹੋਏ।
ਹਾਂ,
ਮਗਲੇ ਟਾਇਰ 70 ਪੈਸੇ ਆ ਜੀ।
70 ਪੈਸੇ ਆ ਨਾ ਬੈਕ ਸਾਈਡ ਵਾਲੇ।
ਹਾਂਜੀ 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 ਹਾਂਜੀ
ਲੈ ਵੀ ਛਤਰੀ ਛੁਤਰੀ ਤੁਹਾਡੇ ਸਾਹਮਣੇ ਬਿਲਕੁਲ ਨਵੀਂ ਛਤਰੀ ਆ। ਟਰੈਕਟਰ ਦੀ ਜੇ ਗੱਲ ਕਰੀਏ ਬਿਲਕੁਲ ਜੈਨੂਅਨ ਕੰਡੀਸ਼ਨ ਆ। ਇਧਰ ਸ਼ੋਅ ਤੇ ਇੰਜਨ ਦੀ ਚਮਕ ਚੈੱਕ ਕਰ ਲਓ, ਸਾਰੇ ਕਿਤੋਂ ਜਿਹੜਾ ਇੰਜਨ ਡਰਾਈ ਪਿਆ ਹੋਇਆ। ਪੈੜਦਾਨ ਵਗੈਰਾ ਬਾਈ ਚੈੱਕ ਕਰ ਲਓ, ਮਰਗਾੜ ਵਗੈਰਾ ਤੁਹਾਡੇ ਸਾਹਮਣੇ ਆ। ਤੇ ਬਾਈ ਜੀ ਜੇ ਹੁਣ ਇਹਦੀ ਡਿਮਾਂਡ ਦੀ ਗੱਲ ਕਰੀਏ, ਕਿੰਨੀ ਡਿਮਾਂਡ ਆ ਜੀ?
2,95,000 ਰੁਪਏ ਡਿਮਾਂਡ ਹੈ ਜੀ।
295।
ਹਾਂਜੀ,
ਤੇ ਮਾਣ ਤਾਨ ਕਰਕੇ ਕਿੰਨੇ ਦਾ?
ਹੋ ਜੂਗਾ ਜੀ 2,70,000 ਦਾ।
270 ਦਾ।
ਹਾਂ, ਇੰਜਨ ਗੇਅਰ ਸਹੀ ਹੈ ਜੀ।
270 ਦਾ ਬਾਈ, 25,000 ਰੁਪਿਆ ਡਿਸਕਾਊਂਟ ਹੋ ਗਿਆ।
ਹਾਂਜੀ, ਜਮਾ ਓਕੇ ਜੀ, ਓਕੇ, ਰੁਪਏ ਦਾ ਰੁਪਈਆ।
ਇੰਜਨ ਗੇਅਰ ਦਾ ਜਮਾ ਰੁਪਈਏ ਦਾ ਰੁਪਈਆ। ਠੀਕ ਹੈ ਜੀ। ਲੈ ਬਾਈ, ਇੱਧਰਲੀ ਸਾਈਡ ਤੋਂ ਵੀ ਚੰਗੀ ਤਰ੍ਹਾਂ ਕਰ ਲਓ ਚੈੱਕ। ਜਿੰਨਾ ਵੀ ਟਰੈਕਟਰ ਹੈਗਾ, ਅਸੀਂ ਇਹ ਟਰੈਕਟਰ ਦੀ ਪਹਿਲਾਂ ਗੱਲਬਾਤ ਕਰੀ ਜਾਂਦੇ ਸੀ, ਸਾਰਾ ਜੈਨੂਅਨ ਆ, ਕਿਤੇ ਵੀ ਟਿਪ ਟੌਪ ਨਹੀਂ ਹੋਇਆ। ਆਹ ਰਿਮਾਂ ਰੁਮਾਂ ਦੇ ਉੱਪਰ ਜਿਹੜਾ ਰੰਗ ਪਹਿਲਾਂ ਦਾ ਲਿਹਾ ਲਿਹਾ, ਕਿਤੇ ਵੀ ਕੋਈ ਕਲਮ ਵਗੈਰਾ ਨਹੀਂ ਲੱਗੀ ਹੋਈ।
ਹਾਂਜੀ, ਜੈਨੂਅਨ ਟਰੈਕਟਰ ਹੈ।
ਕਿਉਂ ਬਾਈ ਜੀ?
ਹਾਂਜੀ, ਜੈਨੂਅਨ ਟਰੈਕਟਰ।
ਜੀ ਬਾਈ। ਲਓ ਜੀ, ਹੁਣ ਹੋਰ ਕਿਹੜਾ ਜੀ?
ਆ ਜਾਓ ਜੀ ਅੱਗੇ, ਹਾਲੈਂਡ ਹੀ ਹੈ ਸਾਰੇ।
ਅੱਛਾ, ਹਾਲੈਂਡ 3630। ਲੈ ਬਾਈ, ਜਮਾ ਕੋਕਾ ਪੀਸ ਆ ਗਿਆ ਤਾਂ।
ਠੀਕ ਹੈ ਜੀ, 2011 ਮਾਡਲ ਹੈ।
ਠੀਕ ਆ,
ਇੱਧਰ ਲੈ, 2011 ਮਾਡਲ ਟਰੈਕਟਰ ਬਾਈ ਜੀ, ਪਲੱਸ ਵਾਲਾ ਇਹ।
2011/12 ਹੈ, ਪਲੱਸ ਵਾਲਾ ਆ ਗਿਆ।
ਹਾਂਜੀ, 55 HP ਚ ਆ ਜਾਂਦਾ ਇਹ।
ਠੀਕ ਆ। ਤੇ ਬਾਈ ਟਾਇਰ ਟੂਰ ਕਿੰਨੇ ਪੈਸੇ ਪਏ ਹੋਏ ਆ?
ਟਾਇਰ ਹੈਗੇ 90 95 ਪੈਸੇ ਜੀ, MRF ਦੇ ਟਾਇਰ ਹੈ ਚਾਰੇ ਇਹਦੇ।
ਟਾਇਰ ਹਨਾ।
ਹਾਂਜੀ, ਬਾਕੀ ਟੌਪ ਮਾਡਲ ਹੈ, ਡਬਲ ਡਿਸਟ੍ਰੀਬਿਊਟਰ ਵਾਲਾ।
ਆ ਪੈਰਦਾਨ ਵਗੈਰਾ ਬਾਈ। ਠੀਕ ਆ, ਪਾਵਰ ਦੇ ਵਿੱਚ ਆ ਗਿਆ, ਪਾਵਰ ਸਟੀਅਰਿੰਗ ਆ ਗਿਆ।
ਹਾਂ, ਪਾਵਰ ਸਟੀਅਰਿੰਗ ਹੈ ਜੀ। ਹਾਂ,
ਤੇ ਸ਼ੋ ਸ਼ੂ ਬਾਈ ਆ ਤੁਹਾਡੇ ਸਾਹਮਣੇ ਆ। ਠੀਕ ਆ।
ਚੰਗਾ ਟਰੈਕਟਰ ਹੈ ਜੀ।
ਆ ਮਾੜੀ ਮਾੜੀ ਕੁਰਸੀ ਪਰੇ ਕਰਿਓ ਜੀ।
ਟਰੈਕਟਰ ਦਿਖਾ ਦੇ, ਇੰਜਨ ਗੇਅਰ ਦਾ ਫੁੱਲ ਚੰਗਾ ਟਰੈਕਟਰ ਹੈ।
ਠੀਕ ਆ।
ਟਾਇਰ ਟੂਰ ਵਾਲਿਆਂ ਦੇ ਸਾਹਮਣੇ 90 95 ਪੈਸੇ ਟਾਇਰ ਹੈ।
ਹਾਂ,
ਹਾਂ, ਕੰਡੀਸ਼ਨ ਦਿਖਾ ਟਰੈਕਟਰ ਦੀ, ਬਹੁਤ ਵਧੀਆ ਕੰਡੀਸ਼ਨ ਹੈ ਜੀ।
ਬਹੁਤ ਵਧੀਆ ਪਿਆ ਹੋਇਆ ਬਾਈ।
55 HP ਚ ਟਰੈਕਟਰ ਹੈ ਇਹ।
ਲਓ ਜੀ, ਇੱਧਰ ਸੌਦਾ ਹੋਈ ਜਾਂਦਾ ਸੀਗਾ। ਤੇ ਲਓ ਬਾਈ, ਹੁਣ ਆਪਾਂ ਬੈਕ ਸਾਈਡ ਤੋਂ ਦਿਖਾ ਦਿੰਨੇ ਆ, ਹਨਾ।
ਬਾਕੀ ਇਹਦੇ ਬਾਈ ਜੀ ਜੈਕ ਲੱਗਿਆ ਹੋਇਆ ਸਪੈਸ਼ਲ ਐਡੀਸ਼ਨ ਵਾਲਾ, ਇਹ ਦਿਖਾ ਦਿਓ ਸਪੈਸ਼ਲ ਸੁਪਰ ਸੀਡਰ ਵਾਸਤੇ।
ਠੀਕ ਆ।
ਹਾਂ, ਜੀ ਜੀ, ਡੰਡਾ ਫੱਟੀ ਸਾਰਾ ਕੁਝ ਬਾਈ ਮਿਲ ਜੂਗਾ ਨਾਲ।
ਲਿਫਟ ਦੀ ਕਪੈਸਿਟੀ ਵਧਾਈ ਹੋਈ ਹੈਗੀ। ਹਾਂਜੀ ਹਾਂਜੀ।
ਤੇ ਬਾਈ ਜੀ, ਜੇ ਹੁਣ ਇਹਦੇ ਆਪਾਂ ਇੱਧਰ ਹੋ ਕੇ ਗੱਲ ਕਰਦੇ ਆ ਹਨਾ, ਇੱਥੇ ਥੋੜਾ ਸ਼ੋਰ ਜ਼ਿਆਦੇ ਆ।
ਇਹ ਤੇ ਨਾ ਸਪੈਸ਼ਲ ਜਿਹੜਾ ਸਪੈਸ਼ਲ ਐਡੀਸ਼ਨ ਵਾਲਾ ਜੈਕ ਲੱਗਾ, ਉਹ ਤੇ 20,000 ਰੁਪਇਆ ਖਾ ਜਾਂਦਾ ਬਾਈ ਜੀ ਲੋਨ ਤੇ, ਉਹ ਨਾਲ ਕਪੈਸਿਟੀ ਵੱਧਦੀ ਹੈ ਲਿਫਟ ਦੀ।
ਹਾਂ ਹਾਂ ਹਾਂ, ਠੀਕ ਆ ਜੀ ਜੀ।
ਹਾਂਜੀ।
ਤੇ ਬਾਈ ਜੀ, ਹੁਣ ਇਹਦੇ ਡਿਸਕਾਊਂਟ ਦੀ ਗੱਲ ਕਰੀਏ, ਡਿਸਕਾਊਂਟ ਕਿੰਨਾ ਜੀ?
ਡਿਸਕਾਊਂਟ ਇਹ 4,95,000 ਰੁਪਏ ਰੇਟ ਹੈ ਜੀ।
ਹਾਂ,
ਇਹ ਦੇ ਦਾਂਗੇ 4,65,000 ਦਾ।
ਚਾਰ ਬਣਾ 30,000 ਰੁਪਿਆ।
ਹਾਂਜੀ ਹਾਂਜੀ ਹਾਂਜੀ।
30,000 ਰੁਪਿਆ ਬਾਈ ਇਹਦੇ ਵਿੱਚੋਂ ਆਪਾਂ ਨੂੰ ਮਾਣ ਤਾਣ ਹੋ ਜਾਊਗਾ।
ਟਰੈਕਟਰ ਦੀ ਗਾਰੰਟੀ ਹੋਊਗੀ, ਬਾਜਾਂ ਬੂਜਾਂ ਹੈ ਨਹੀਂਗੀਆਂ ਪਿੱਛੋਂ, ਇੰਜਨ ਗੇਅਰ ਤਾਂ ਜਮਾ ਓਕੇ ਜੀ।
ਠੀਕ ਆ, ਜਮਾ ਓਕੇ ਆ।
ਹਾਂਜੀ, NOC ਲੈ ਕੇ ਦੇਵਾਂਗੇ।
ਠੀਕ ਆ ਬਾਈ ਜੀ, ਹਰਿਆਣਾ ਨੰਬਰ ਆ ਗਿਆ।
ਹਰਿਆਣਾ ਨੰਬਰ ਹੈ ਜੀ।
ਠੀਕ ਆ ਜੀ, NOC ਵਗੈਰਾ ਸਾਰਾ ਕੁਝ ਬਾਈ ਮਿਲ ਜੂਗਾ ਨਾਲ। ਲੈ ਵੀ ਟਰੈਕਟਰ ਤਾਂ ਹੋਰ ਵੀ ਆ, ਪਰ ਵੀਡੀਓ ਹੋ ਜਾਂਦੀ ਹੈ ਲੰਬੀ, ਫਿਰ ਲੰਬੀ ਵੀਡੀਓ ਨੂੰ ਦੇਖਦਾ ਕੋਈ ਨਹੀਂ ਹੈਗਾ। ਤੇ ਬਾਈ ਜੀ, ਜਿਹੜੇ ਵੀ ਵੀਰ ਨੇ ਬਾਈ ਵਰਗੇ ਤੋਂ ਟਰੈਕਟਰ ਲੈਣੇ ਹੋਏ ਆ, ਮੋਟੀ ਮੋਟੀ ਤੁਹਾਨੂੰ ਨਜ਼ਰ ਮਰਵਾਤੀ ਆ। ਆ ਸਾਰੇ ਟਰੈਕਟਰ ਬਾਈ ਵਰਗਿਆਂ ਦੇ ਖੜੇ ਹੋਏ ਆ, ਠੀਕ ਆ। ਤੇ ਕੋਈ ਵੀ ਵੀਰ ਕੰਟੈਕਟ ਕਰ ਸਕਦਾ। ਬਾਈ ਨੰਬਰ ਬੋਲ ਦਿਓ ਜੀ ਹੁਣ।
9878361031 ਜੀ।
ਠੀਕ ਹੈ, ਇੱਕ ਨੰਬਰ ਹੈ ਜੀ।
ਹਾਂਜੀ, ਇੱਕੋ ਹੀ ਨੰਬਰ ਹੈ।
ਠੀਕ ਆ ਬਾਈ ਜੀ, ਤੇ ਬਾਈ ਯਾਰ ਕਹਿੰਦਾ ਕੰਟੈਕਟ ਜ਼ਰੂਰ ਕਰਿਓ, ਨੰਬਰ ਆਪਾਂ ਸਕਰੀਨ ਦੇ ਉੱਪਰ ਵੀ ਛੱਡ ਦਿਆਂਗੇ, ਬਾਈ ਨੇ ਬੋਲ ਵੀ ਦਿੱਤਾ। ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ ਜੀ।